ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਆਗਰੇ ਤੋਂ ਸਵੇਰੇ ਚਾਲੇ ਪਾਉਣ ਲੱਗੇ ਆ ਵਾਪਸੀ ਦਾ, ਦਿੱਲੀ ਦਾ ਹੁਣ ਟੂਰ ਹੈ ਆਪਣਾ। ਆ ਸਾਡੀਆਂ ਬੀਬੀਆਂ, ਪਿਆਰੀਆਂ ਪਿਆਰੀਆਂ ਬੀਬੀਆਂ ਦੇਖੋ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਚਲੋ ਹੁਣ ਆਪਣਾ ਸਮਝੋ ਤੀਸਰਾ ਦਿਨ ਹੈ ਤੇ ਆਖਰੀ ਦਿਨ ਹੈ ਤੇ ਬੜਾ ਵਧੀਆ ਸਹਿਯੋਗ ਮਿਲਿਆ ਸਾਰੀ ਸੰਗਤਾਂ ਨਾਲ।
ਪਰਮਾਤਮਾ ਏਦਾਂ ਹੀ
ਹਾਂਜੀ, ਐਂ ਹੀ ਮਿਲਾਈ ਰੱਖੇ ਸਾਨੂੰ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਹਾਂਜੀ, ਹਾਂਜੀ।
ਜਿਹੜੇ ਸਾਡੇ ਮਤਲਬ ਅਸੀਂ ਚੱਲਦੇ ਹੀ ਰਹਿਣਾ ਹੁਣ, ਜਦ ਦੇਖਾਂਗੇ ਜਦ ਨਿਕਲਿਆ ਕਰਾਂਗੇ ਨਾ ਵੀ ਆਪਾਂ ਸੰਗਤ ਉਹੀ ਆਪਾਂ ਨਵਾਂ ਰੋਜ਼ ਨਵਾਂ ਦਿਨ ਨਿਕਲਣਾ ਨਾ।
ਹਾਂਜੀ, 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 ਹਾਂਜੀ।
ਬਾਕੀ ਜਿਨ੍ਹਾਂ ਨੇ ਆਹ ਮਤਲਬ ਸਾਡੇ ਨਾਲ ਸ਼ੁਰੂ ਕਰਿਆ ਕੰਮ, ਮਤਲਬ ਸਾਨੂੰ ਲੈ ਕੇ ਆਏ, ਪ੍ਰੇਰਿਆ ਸਾਨੂੰ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਹਨਾਂ ਦਾ ਵੀ ਸਭ ਤੋਂ ਵੱਡਾ ਧੰਨਵਾਦ। ਅੱਗੇ ਨੂੰ ਵੀ ਏਦਾਂ ਹੀ ਸਾਨੂੰ ਮਤਲਬ ਪ੍ਰੇਰਦੇ ਰਹਿਣਾ ਤੇ ਅਸੀਂ ਸਾਡੀ ਸੰਗਤਾਂ ਦੇ ਦਰਸ਼ਨ ਕਰਦੇ ਰਹੀਏ।
ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਬਹੁਤ ਬਹੁਤ। ਉਹ ਤੋਂ ਬਾਅਦ ਸੰਗਤਾਂ ਦਾ ਤੇ ਤੀਜੇ ਨੰਬਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਤੇ ਸੰਗਤਾਂ ਨੂੰ ਦਰਸ਼ਨ ਵੀ ਕਰਾਏ ਤੇ ਤੁਸੀਂ ਆਪ ਵੀਡੀਓ ਬਣਾ ਕੇ ਹੋਰ ਸੰਗਤਾਂ ਨੂੰ ਵੀ ਦਰਸ਼ਨ ਕਰਾਓਗੇ।
ਹਾਂਜੀ।
ਪਰਮਾਤਮਾ ਇਸ ਤਰ੍ਹਾਂ ਦੀ ਯਾਤਰਾ ਹਰ ਇੱਕ ਨੂੰ ਬਖਸ਼ੇ, ਸਾਨੂੰ ਦੁਬਾਰਾ ਫਿਰ ਮੌਕਾ ਮਿਲੇ।
ਹਾਂਜੀ, ਹਾਂਜੀ।
ਖਾਸ ਕਰਕੇ ਤੁਸੀਂ ਸਾਡੇ ਨਾਲ ਹੋ।
ਹਾਂਜੀ, ਪਰਮਾਤਮਾ ਕਰੇ ਐਂ ਹੀ ਆਪਣੀਆਂ ਜੋੜੀਆਂ ਬਣਦੀਆਂ ਰਹਿਣ ਸਾਰਿਆਂ ਦੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਯਾਤਰਾ ਬਹੁਤ ਵਧੀਆ ਹੋ ਗਈ। ਸਹੀ ਸਲਾਮਤ ਪਹੁੰਚੀਏ ਘਰੇ, ਦਰਸ਼ਨ ਕਰੀਏ ਜਦ ਦਿੱਲੀ ਦੇ।
ਹੋਰ ਹੁਣ ਦਰਸ਼ਨ ਕਰਨ ਚੱਲੇ ਹਾਂ ਹੁਣ ਆਪਾਂ ਦਿੱਲੀ ਦੇ।
ਦਰਸ਼ਨ ਕਰਕੇ ਫਿਰ
ਲਓ ਜੀ, ਤੁਹਾਡੀ ਵੀਡੀਓ ਬਣਾ ਲਈ ਜ਼ਿਆਦਾ। ਤੁਸੀਂ ਕਹਿੰਦੇ ਨਾ ਮੇਰੀ ਵੀਡੀਓ ਬਣਾਈ ਨਹੀਂ। ਇੱਕ ਬੈਠੇ ਹੋਰ ਕਿਹੜੇ ਨੇ, ਉਹ ਕਿੱਧਰ ਗਏ ਨੇ?
ਚੈਨਲ ਕਿਹੜਾ ਤੁਹਾਡਾ?
ਸਾਰੇ ਜੀ ਥੋੜੀ ਜਿਹੀ ਖੁਸ਼ੀ ਦਿਖਾਓ ਨਾ ਵੀ ਅਸੀਂ ਹੁਣ।
ਪਿੱਛੇ ਵਾਲੇ ਬੰਦੇ ਜੀ।
ਦੇਖ ਲਓ ਜੀ।
ਮਾੜਾ ਜਿਹਾ ਜੀ।
ਕਿਉਂਕਿ ਪਿੱਛੇ ਮੈਂ ਜ਼ਿਆਦਾ ਦੇਰ ਆਈ ਨਹੀਂ ਨਾ।
ਨਹੀਂ।
ਬਾਕੀ ਐਡੀਟਿੰਗ ਕਿਸੇ ਦੇ ਐ ਨਾ ਰਹਿ ਜੇ, ਸਾਡੇ ਕੋਲ ਸਬਸਕ੍ਰਾਈਬ ਕਰਾ ਲਿਆ ਤਾਂ ਸਾਡੇ ਮਗਰ ਆਈ ਨਹੀਂ ਵੇਖਣ ਇੱਕ ਵਾਰੀ ਵੀ। ਸਾਰਿਆਂ ਦੀ ਆ ਜਾਣਗੀਆਂ ਹੁਣ ਵੀਡੀਓ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।